ਕੀ ਨਾਮ ਹੈ ਤੇ ਕਿਆ ਕਿ ਅੱਗ ਲੱਗੀ, ਕੀ ਪੂਰਾ ਮਾਮਲਾ ਜੀ?
ਇਹ ਜਗਤਾਰ ਸਿੰਘ।
ਜੀ ਸਰ, ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਜਸਵੀਰ ਸਿੰਘ ਹੈ ਜੀ, ਸਨ of Gulab Singh, ਪਿੰਡ ਦਰਾਜ, ਤੇ ਮੇਰੀ ਭੂਆ ਦਾ ਲੜਕਾ ਸੀਗਾ ਜੀ ਸਕਿਆਂ ਚੋਂ ਸਾਡੇ ਇਹ, ਤੇ ਇਕੱਲਾ ਹੀ ਮੁੰਡਾ ਜੀ ਇਹ। ਇਹਦੇ ਮੰਮੀ ਡੈਡੀ ਦੀ ਵੀ ਡੈਥ ਹੋਈ ਹੈ ਪਹਿਲਾਂ ਪਿੱਛੇ, ਡੈਡੀ ਦੀ ਤਾਂ ਛੋਟੇ ਹੁੰਦੇ ਡੈਥ ਹੋਈ ਸੀ ਇਹਦੇ। ਦੋ ਬੱਚੇ ਜੀ, ਮੁੰਡਾ ਕੁੜੀ ਦਸ ਕੁ ਸਾਲ ਦੇ, ਤੇ ਇਕੱਲਾ ਹੀ ਸੀਗਾ ਜੀ। ਸਵੇਰੇ ਇਹ ਪਹਿਲਾਂ ਸਾਡੇ ਡੇਰੇ ਪ੍ਰੋਗਰਾਮ ਸੀ ਦਰਾਜ, ਉੱਥੇ ਗਿਆ ਜੀ ਮੇਰੇ ਨਾਲ ਹੀ। ਮੈਂ ਇਹਨੂੰ ਡੇਰੇ ਤਾਰ ਕੇ ਆਇਆ ਉੱਥੇ ਵਿਚਾਰੇ ਨੂੰ ਗੱਡੀ 'ਚ ਖੁਦ ਟੱਕਰ ਗਿਆ ਮੈਨੂੰ ਜਾਂਦਾ ਤੇ ਅੱਗੇ ਮੈਂ ਡੇਰੇ ਤਾਰਤਾ ਉੱਥੇ। ਵਧੀਆ ਬਹੁਤ ਨਰਮ ਪਰਿਵਾਰ ਹੈ ਜੀ, ਕੋਈ ਖਾਂਦਾ ਨਹੀਂ ਪੀਂਦਾ ਨਹੀਂ ਸੀ ਕੁਛ, ਬਸ ਤੁਸੀਂ ਐਂ ਸਮਝ ਲਓ ਘਰ ਹੀ ਤਬਾਹ ਹੋ ਗਿਆ ਜੀ ਇਹਨਾਂ ਦਾ।
ਕਿੰਨੀ ਕੁ ਉਮਰ ਸੀ ਇਹਦੀ?
ਉਮਰ ਇਹਦੀ ਬੱਤੀ ਤੇਤੀ ਸਾਲ ਹੋ ਗਈ ਜੀ। ਹਾਂਜੀ।
ਤੇ ਇਹਨੂੰ ਮ- ਕਾਰਨ ਹੈ ਜਿਹੜਾ ਧੁੱਪ ਕਾਰਨ ਮੰਨਦੇ ਹੋ ਕੋਈ ਇਹਦਾ ਕਿ
ਇਹ ਕੋਈ ਕਹਿੰਦਾ ਜੀ ਧੁੱਪ ਕਾਰਨ ਲਾ ਲਓ ਜਾਂ ਕੋਈ ਸੌਕਟ, ਕੋਈ ਕਰੰਟ ਵਜ੍ਹਾ ਕੋਈ ਜਾਂ ਕੋਈ ਹੈ ਦਿੱਕਤ ਵਾਲੀ ਮੰਨ ਲਓ ਅੱਗ ਲੱਗੀ ਹੈ ਗੱਡੀ ਨੂੰ। ਗੱਡੀ ਨਵੀਂ ਗੱਡੀ ਹੈ, ਕੋਈ ਗੈਸ ਤੇ ਗੱਡੀ ਨਹੀਂ, ਪੈਟਰੋਲ ਦੀ ਰੀਜਨਲ ਗੱਡੀ ਹੈ। ਨਵੀਂ ਹੈ ਜੀ, ਪਹਿਲੇ ਨਵਾਂ ਮਿਲੀ ਵੀ ਇਹਨੂੰ ਗੱਡੀ।
ਆਪਣੇ ਪਿੰਡ ਦੇ ਵਿੱਚ ਸੇਵਾ ਕਰਕੇ ਚੱਲੇ ਸੀ, ਕੀ ਪ੍ਰੋਗਰਾਮ ਸੀ ਪਿੰਡ 'ਚ ਤੇ
ਪਿੰਡ 'ਚ ਸਾਡੇ ਜੀ ਡੇਰੇ ਦੇ ਵਿੱਚ ਪ੍ਰੋਗਰਾਮ ਚੱਲ ਰਿਹਾ ਜੀ, ਉੱਥੇ ਹੀ ਮੁੰਡਾ ਸੇਵਾ ਕਰ ਰਿਹਾ ਸੀਗਾ। ਤੇ ਤੜਕੇ ਕੀ ਟਾਈਮ ਸੀ ਕਿਤੇ ਦਸ ਕੁ ਦਾ ਟਾਈਮ ਸੀ, ਤੜਕੇ ਦਸ ਕੁ ਦਾ ਟਾਈਮ ਸੀ ਜਦੋਂ ਮੈਂ ਇਹਨੂੰ ਮੰਨ ਲਓ ਉੱਥੇ ਡੇਰੇ ਗਿਆ ਜੀ ਇਹ।
ਕਿੰਨੇ ਵਜੇ ਸੇਵਾ ਕਰਕੇ ਨਿਕਲੇ ਘਰੋਂ?
ਉਦੋਂ ਬਾਅਦ ਸਾਨੂੰ ਤਾਂ ਹੁਣ ਅਚਾਨਕ ਇੱਥੋਂ ਫੋਨ ਗਿਆ, ਪਤਾ ਲੱਗਿਆ ਵੀ ਦਰਾਜ ਦੀ ਗੱਡੀ ਹੈ, ਐਂ ਕਰਕੇ ਵੀ ਆਹ ਗੱਲਬਾਤ ਹੈ, ਫਿਰ ਅਸੀਂ ਆਏ ਆ ਜੀ।
ਜਿਵੇਂ ਉੱਥੇ ਸੇਵਾ ਕਰ ਰਹੇ ਸੀ, ਫਿਰ ਬਰਨਾਲੇ ਵੱਲ ਤੋਂ ਬਾਅਦ ਮੋਗੇ ਵੱਲ ਨੂੰ ਜਾ ਰਹੇ ਸੀ, ਕੰਮ ਸੀ ਕੋਈ ਜਾਂ
ਕੋਈ ਜੀ ਇਹਦੇ ਨਾਲ ਸਕੂਲ ਬੱਸ ਹੈ ਜੀ, ਇਹਦੇ ਕੋਲੇ ਮੌਂਟੀਲੇਟਰਾਂ ਦੇ ਵਿੱਚ ਸਕੂਲ ਬੱਸ ਚਲਾਉਂਦਾ ਜੀ, ਉਹਦੇ ਕੋਈ ਆਪਦੇ ਕੰਮ ਸੰਬੰਧੀ ਜਾਂ ਪਰਿਵਾਰਕ ਕੰਮ ਸੰਬੰਧੀ ਕੋਈ ਜਾ ਰਿਹਾ ਹੋਊਗਾ ਜੀ। ਇਹਦੇ ਬਾਰੇ ਤਾਂ ਜੀ ਹੁਣ ਆਪਾਂ ਪ੍ਰਮਾਤਮਾ ਜਾਣਦਾ।
ਕਿਹੜੇ ਸਕੂਲ 'ਚ ਲੱਗੇ ਹੋਏ?
ਇਹ ਮੌਂਟੀਲੇਟਰ ਜੀ ਰਾਮਪੁਰਾ ਫੂਲ, ਉਹਦੇ ਵਿੱਚ ਇਹਦੀ ਬੱਸ ਪਾਈ ਵੀ ਹੈ ਜੀ।
ਤੇ ਜਿਵੇਂ ਅੱਜ ਮੰਦਭਾਗੀ ਘਟਨਾ ਵਾਪਰੀ ਹੈ, ਕਿੰਨ ਕਿੰਨੇ ਜੀ ਪਰਿਵਾਰ ਦੇ ਵਿੱਚ ਛੱਡ ਚੁੱਕੇ, ਕਿੰਨੇ ਬੱਚੇ ਸੀ?
ਇਹਦੇ ਜੀ ਦੋ ਬੱਚੇ ਹੈ ਜੀ ਤੇ ਮੰਮੀ ਡੈਡੀ ਦੇ ਇਹਦੇ ਡੈਥ ਹੋਈ ਵੀ ਹੈ ਜੀ, ਇਕੱਲੇ ਹੀ ਸੀਗੇ ਜੀ।
ਤੇ
ਐ ਸਮਝੋ ਜੀ ਘਰ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਮੰਗ ਤੋਂ ਪ੍ਰਸ਼ਾਸਨ ਤਾਂ ਇਹੀ ਹੈ ਜੀ ਬਸ ਵੀ ਇਹੀ ਦੁਰਘਟਨਾ ਨਾ ਹੋਣ।
ਜਿਸ ਤਰ੍ਹਾਂ ਪ੍ਰਸ਼ਾਸਨ ਨੇ ਫਿਰ ਵੀ ਆਪਣੀ ਪੂਰੀ ਮੁਸਤੈਦੀ ਦਿਖਾਉਣ ਦੀ ਕੋਸ਼ਿਸ਼ ਕੀਤੀ,
ਪ੍ਰਸ਼ਾਸਨ ਦਾ ਅਸੀਂ ਧੰਨਵਾਦ ਕਰਦੇ ਹਾਂ ਜੀ, ਥਾਣਾ ਸਿਟੀ ਟੂ ਦੇ ਐਸਐਚਓ ਦਾ, ਜਿਨ੍ਹਾਂ ਨੇ ਸਾਨੂੰ ਕਾਲ ਕਰਨ ਤੇ ਬਹੁਤ ਬਹੁਤ ਧੰਨਵਾਦ ਕਰਦੇ ਸੀ ਉਹਨਾਂ ਦਾ।
ਫਾਇਰ ਬ੍ਰਿਗੇਡ ਦੀ ਗੱਡੀ ਆ ਗਈ
ਫਾਇਰ ਬ੍ਰਿਗੇਡ ਦੀ ਗੱਡੀ ਆਈ, ਸਾਰੇ ਪ੍ਰਸ਼ਾਸਨ ਦਾ ਅਸੀਂ ਹੱਥ ਬੰਨ੍ਹ ਕੇ ਧੰਨਵਾਦ ਕਰਦੇ ਹਾਂ ਵੀ ਬਹੁਤ ਬਹੁਤ ਧੰਨਵਾਦ ਜੀ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ, ਜਿਵੇਂ ਤਾਪਮਾਨ ਵੱਧ ਰਿਹਾ ਹੈਗਾ?
ਲੋਕਾਂ ਨੂੰ ਅਸੀਂ ਅਪੀਲ ਕਰਨਾ ਚਾਹੁੰਦੇ ਹਾਂ ਕਿ ਗਰਮੀ ਦਾ ਟਾਈਮ ਹੈ, ਆਪਦਾ ਸਵੇਰੇ ਸ਼ਾਮ ਠੰਡੇ ਹੋਏ ਆਪਦੀ ਗੱਡੀ ਨੂੰ ਪੂਰੀ ਗੌਰ ਨਾਲ ਚੈੱਕ ਕਰਵਾ ਕੇ ਕੋਈ ਲੀਕੇਜ ਵਗੈਰਾ ਜਾਂ ਹੋਰ ਇਹੋ ਜਿਹੇ ਵਜ੍ਹਾ ਜੋ ਵੀ ਆਪਾਂ ਬਚ ਸਕੀਏ ਜੀ।
ਤਾਂ ਜਿਸ ਤਰ੍ਹਾਂ ਆਪਾਂ ਦੇਖਦੇ ਹਾਂ ਕਿ ਰਾਸਤੇ 'ਚ ਕਈ ਵਾਰ ਇਸ ਤਰ੍ਹਾਂ ਦੀ ਘਟਨਾਵਾਂ ਹੋ ਜਾਂਦੀ, ਪਰ ਲੋਕ ਵੀਡੀਓ ਬਣਾਉਣ ਤੱਕ ਸੀਮਤ ਰਹਿੰਦੇ ਨੇ ਜਾਂ ਆਪਣੀ ਜ਼ਿੰਮੇਵਾਰੀ ਨਹੀਂ ਸਮਝਦੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਉਹ ਗੱਲ ਉਹ ਗੱਲ ਸਹੀ, ਉਹ ਗੱਲ ਗਲਤ ਹੈ ਜੀ। ਵੀਡੀਓ ਦਾ ਕੋਈ ਤਾਲੁਕ ਨਹੀਂ ਹੈਗਾ, ਉਹ ਤਾਂ ਆਪਦੀ ਪਬਲਿਸਿਟੀ ਲਈ ਵੀਡੀਓ ਬਣਾ ਲੈਂਦੇ ਆ ਜੀ। ਸਪੈਸ਼ਲੀ ਪਹਿਲਾਂ ਪ੍ਰਸ਼ਾਸਨ ਨੂੰ ਕਾਲ ਕਰਨਾ ਬਹੁਤ ਜ਼ਰੂਰੀ ਹੈ, ਵੀਡੀਓ ਤਾਂ ਬਾਅਦ ਦੀਆਂ ਗੱਲਾਂ ਵੀ।
ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ, ਕਿਵੇਂ ਜ਼ਿੰਮੇਵਾਰੀ ਸਮਝਣ ਆਪਣੀ?
ਉਹ ਜ਼ਿੰਮੇਵਾਰੀ ਹੈ ਸਮਝਣ ਜੀ। ਪਹਿਲੀ ਗੱਲ ਤਾਂ ਪ੍ਰਮਾਤਮਾ ਇਹੋ ਜਿਹੀ ਕੋਈ ਦਿਨ ਨਾ ਲਿਆਵੇ ਜੀ, ਕਿਸੇ ਦਾ ਕੋਈ ਮਾੜਾ ਟਾਈਮ ਨਾ ਆਵੇ। ਜੇ ਕੋਈ ਆਉਂਦਾ ਵੀ ਹੈ ਤਾਂ ਪ੍ਰਮਾਤਮਾ ਕਰੇ ਉਹਨਾਂ ਨੂੰ ਵੀਡੀਓ ਦੀ ਬਜਾਏ ਕੋਈ ਥਾਣੇ, ਨਿੱਜੀ ਥਾਣੇ ਨੂੰ ਜਾਂ ਕਿਸੇ ਪ੍ਰਸ਼ਾਸਨ ਦੇ ਕਿਸੇ ਬੰਦੇ ਨੂੰ ਵੀ ਫੋਨ ਕਰਨਾ ਚਾਹੀਦਾ ਜੀ। ਵੀਡੀਓ ਤੱਕ ਨਾ ਸੀਮਿਤ ਰਹਿਣ ਜੀ, ਇਕੱਲੀ ਵੀਡੀਓ ਕੋਈ ਮਾਇਨਾ ਨਹੀਂ ਰੱਖਦੀ।
ਇਸ ਵੇਲੇ ਦੀ ਬਹੁਤ ਹੀ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਚੱਲਦੀ ਗੱਡੀ ਨੂੰ ਅੱਗ ਲੱਗ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਗੱਡੀ ਦੇ ਅੰਦਰ ਜੋ ਨੌਜਵਾਨ ਗੱਡੀ ਨੂੰ ਚਲਾ ਰਿਹਾ ਸੀ, ਉਹ ਅੰਦਰ ਹੀ ਸੜ ਕੇ ਸੁਆਹ ਹੋ ਗਿਆ ਹੈ। ਪੂਰੀ ਖਬਰ ਬਰਨਾਲਾ 'ਚ ਚੰਡੀਗੜ੍ਹ ਨੈਸ਼ਨਲ ਹਾਈਵੇ ਨੇੜੇ ਮੋਗਾ ਪੁਆਇੰਟ ਤੇ ਇੱਕ ਅਲਟੋ ਗੱਡੀ ਨੂੰ ਅੱਗ ਲੱਗ ਗਈ। ਅੱਗ ਲੱਗਣ ਦੇ ਕਾਰਨਾਂ ਦਾ ਪਤਾ ਨਹੀਂ ਲੱਗ ਸਕਿਆ। ਗੱਡੀ ਦੇ ਅੰਦਰ ਗੱਡੀ ਚਲਾ ਰਿਹਾ ਨੌਜਵਾਨ ਸੜ ਕੇ ਸੁਆਹ ਹੋ ਗਿਆ ਹੈ, ਜਿਸ ਦੀ ਪਹਿਚਾਣ ਜਗਤਾਰ ਸਿੰਘ ਵਾਸੀ ਪਿੰਡ ਦਰਾਜ, ਜ਼ਿਲ੍ਹਾ ਬਰਨਾਲਾ ਵਜੋਂ ਹੋਈ ਹੈ। ਨੇੜਲੇ ਖੇਤਾਂ ਵਿੱਚ ਕੰਮ ਕਰਦੇ ਲੋਕਾਂ ਨੇ ਦੱਸਿਆ ਕਿ ਜਦੋਂ ਇਸ ਗੱਡੀ ਨੂੰ ਅੱਗ ਲੱਗੀ ਤਾਂ ਅੱਗ ਇੱਕ ਮਿੰਟ ਵਿੱਚ ਹੀ ਫੈਲ ਗਈ। ਜਦੋਂ ਤੱਕ ਉਹ ਇਸ ਨੂੰ ਬੁਝਾਉਣ ਦੀ ਕੋਸ਼ਿਸ਼ ਕਰਦੇ ਅੱਗ ਦੀਆਂ ਲਪਟਾਂ ਨਿਕਲਣੀਆਂ ਸ਼ੁਰੂ ਹੋ ਗਈਆਂ, ਜਿਸ ਤੋਂ ਬਾਅਦ ਉਹਨਾਂ ਨੇ ਪੁਲਿਸ ਅਤੇ ਫਾਇਰ ਬ੍ਰਿਗੇਡ ਨੂੰ ਸੂਚਨਾ ਦਿੱਤੀ, ਜਿਸ ਨੇ ਆ ਕੇ ਅੱਗ ਤੇ ਕਾਬੂ ਤਾਂ ਪਾ ਲਿਆ, ਪਰ ਅੰਦਰ ਗੱਡੀ ਚਲਾ ਰਿਹਾ ਨੌਜਵਾਨ ਜੋ ਕਿ ਗੱਡੀ ਚਲਾ ਰਿਹਾ ਸੀ, ਉਹ ਸੜ ਕੇ ਸੁਆਹ ਹੋ ਗਿਆ ਸੀ। ਇਸ ਦੇ ਮੌਕੇ ਹੀ ਪਹੁੰਚਦਿਆਂ ਪੁਲਿਸ ਇੰਚਾਰਜ ਨਰਮਲਜੀਤ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਪਤਾ ਲੱਗਿਆ ਕਿ ਇੱਕ ਗੱਡੀ ਨੂੰ ਅੱਗ ਲੱਗ ਗਈ ਹੈ, ਤਾਂ ਉਹਨਾਂ ਨੇ ਦੱਸਿਆ ਕਿ ਜਾ ਕੇ ਨੌਜਵਾਨ ਦੀ ਪਹਿਚਾਣ ਕੀਤੀ ਗਈ ਅਤੇ ਵਾਰਸਾਂ ਨੂੰ ਸੂਚਿਤ ਕੀਤਾ ਗਿਆ। ਦੇਖੋ ਤੁਸੀਂ ਵੀ ਇਸ ਮੰਦਭਾਗੀ ਖਬਰ ਦੀਆਂ ਇਹ ਹੈਰਾਨ ਕਰ ਦੇਣ ਵਾਲੀਆਂ ਤਸਵੀਰਾਂ। ਸੋ ਜਿੰਨੇ ਵੀ ਚੈਨਲ ਦੇ ਨਾਲ ਜੁੜੇ ਆ, ਸਾਰਿਆਂ ਨੂੰ ਇੱਕ ਬੇਨਤੀ ਹੈ ਕਿ ਜਦੋਂ ਵੀ ਉਹ ਗੱਡੀ ਚਲਾਉਂਦੇ ਹਨ, ਇੰਨੀ ਤਪਦੀ ਦੁਪਹਿਰ ਗੱਡੀ ਚਲਾਉਣਾ, ਉਸ ਦਾ ਤੇਲ ਪਾਣੀ ਚੰਗੀ ਤਰ੍ਹਾਂ ਚੈੱਕ ਕੀਤਾ ਜਾਵੇ ਔਰ ਸੰਕੋਚ ਕੀਤਾ ਜਾਵੇ। ਜੇਕਰ ਬਹੁਤ ਜ਼ਰੂਰੀ ਕੰਮ ਤਾਂ ਤਾਂ ਹੀ ਘਰੋਂ ਨਿਕਲਿਆ ਜਾਵੇ। ਸੋ ਧਿਆਨ ਰੱਖਿਆ ਜਾਵੇ ਆਪਣੇ ਅਤੇ ਆਪਣੇ ਪਰਿਵਾਰ ਦਾ ਕਿ ਅਜਿਹਾ ਹਾਦਸਾ ਹੋਰ ਨਾ ਵਾਪਰ ਸਕੇ। ਧੰਨਵਾਦ।
ਹਾਂਜੀ ਸਰ, ਜਿਹੜੀ ਅੱਜ ਘਟਨਾ ਵਾਪਰੀ ਆ, ਅੱਗ ਕਾਰ ਨੂੰ ਅੱਗ ਲੱਗੀ, ਕੀ ਪੂਰਾ ਮਾਮਲਾ ਜੀ?
ਕਿੱਥੇ ਲੱਗੀ ਹੈ?
ਹਾਂ, ਇਹਨਾਂ ਮੈਨੂੰ ਕੰਟਰੋਲ ਰੂਮ ਤੋਂ ਇਨਫੋਰਮੇਸ਼ਨ ਮਿਲੀ ਸੀ ਵੀ ਐਂ ਕਰਕੇ ਅਹ, ਜਿਹੜਾ ਮੋਗਾ ਬਾਈਪਾਸ ਆ, ਬਰਨਾਲਾ ਅਹ, ਸੰਗਰੂਰ ਹਾਈਵੇ ਤੇ ਮੋਗਾ ਬਾਈਪਾਸ ਨਿਕਲਦਾ, ਇਹਦੇ ਤੇ ਗੱ- ਗੱਡੀ ਨੂੰ ਅੱਗ ਲੱਗੀ ਆ, ਉੱਥੇ ਪਹੁੰਚੋ। ਅਸੀਂ ਤੁਰੰਤ ਹੀ ਇੱਥੇ ਪਹੁੰਚ ਗਏ। ਜਦੋਂ ਆ ਕੇ ਦੇਖਿਆ, ਇੱਥੇ ਗੱਡੀ ਬੁਰੀ ਤਰ੍ਹਾਂ ਜਲ ਰਹੀ ਸੀਗੀ। ਚਲੋ ਕਾਫੀ ਬੁਝਾਉਣ ਦੀ ਇਹਨੂੰ ਕੋਸ਼ਿਸ਼ ਕੀਤੀ, ਲੋਕਾਂ ਨੇ ਵੀ ਕਾਫੀ ਉਹਦੇ ਤੇ ਰੇਤਾ ਰੂਤਾ ਪਾ ਕੇ ਬੁਝਾਉਣ ਦੀ ਕੋਸ਼ਿਸ਼ ਕੀਤੀ, ਪਰ ਅੱਗ ਕੰਟਰੋਲ ਨਹੀਂ ਹੋਈ। ਫਿਰ ਬੰਦਾ ਵਿੱਚ ਸੀਗਾ, ਪਰ ਜਲ ਚੁੱਕਿਆ ਸੀਗਾ।
ਬੰਦਾ ਉਹਦੇ ਵਿੱਚ ਸੀ?
ਫਿਰ ਇਹ ਬੰਦੇ ਦਾ ਨਾਂ ਹਰਚਰਨ ਸਿੰਘ ਪੁੱਤਰ ਹਰਬੰਸ ਸਿੰਘ ਵਾਸੀ ਦਰਾਜ ਹੈਗਾ।
ਕੀ ਨਾਮ ਆ, ਕਿੱਥੋਂ ਦਾ ਬੰਦਾ ਸੀ?
ਗੱਡੀ ਦਾ ਨੰਬਰ ਪਲੇਟ ਤੋਂ ਅਸੀਂ ਵੈਰੀਫਾਈ ਕਰਵਾ ਕੇ ਉਹਨਾਂ ਦੇ ਜਿਹੜੇ ਪਰਿਵਾਰ ਵਾਲੇ ਉਹਨਾਂ ਨੂੰ ਬੁਲਾ ਲਿਆ, ਉਹ ਪਹੁੰਚ ਚੁੱਕੇ ਨੇ ਇੱਥੇ ਤੇ ਡੈੱਡ ਬੋਡੀ ਬਾਹਰ ਕਢਵਾ ਲਈ ਹੈ। ਬਾਹਰ ਕਢਵਾ ਕੇ ਹਸਪੀਟਲ ਲੈ ਕੇ ਜਾ ਰਹੇ ਹੈਗੇ।
ਫਾਇਰ ਬ੍ਰਿਗੇਡ ਦੀ ਗੱਡੀ ਮੌਕੇ ਤੇ ਪਹੁੰਚ ਗਈ?
ਫਾਇਰ ਹਾਂ, ਪਹੁੰਚ ਗਈ ਸੀਗੀ, ਫਾਇਰ ਬ੍ਰਿਗੇਡ ਦੀ ਗੱਡੀ ਆ ਗਈ ਸੀਗੀ। ਫਿਰ ਉਹਨਾਂ ਨੇ ਅੱਗ ਬੁਝਾਉਣ ਤੋਂ ਬਾਅਦ ਹੀ ਫਿਰ ਇਸ ਸਾਰਾ ਕੁਛ।
ਕੜਾ ਬਈ ਗੋਲਡ ਗੋਲਡ ਦਾ ਪਿੰਗਲ ਜਾਣਾ ਹੁੰਦਾ। ਆਹ ਦੇਖ, ਆਹ ਸਾਰਾ ਲੋਕ ਉਹਨਾਂ ਦੇਖ, ਸਿੰਪਲ ਹੀ ਗੱਲ ਹੈ ਯਾਰ। ਉਹਦੇ ਟੋਕਰ ਤੱਕ ਪਿੰਗਲ ਕੇ ਸਹੀ ਗੱਲ ਆ। ਨਟ ਬੋਲਟ ਤੱਕ ਪਿਘਲ ਕੇ ਗੋਲਡ ਦੀ ਤਾਂ ਕੀ ਕੀ ਮਜਾਲ ਆ।
ਦਰਾਜ।